ਲਓ ਜੀ, ਨਾਨਕਾ ਮੇਲ ਇਸ ਸਮੇਂ ਪਹੁੰਚ ਗਿਆ SARABJIT SABI ਦੇ ਪਿੰਡ ਜਾਣੀ ਕਿ ਜੰਡੂ ਸਿੰਘਾ ਵਿਖੇ। ਫਾਈਨਲੀ ਨਾਨਕਾ ਮੇਲ ਨੇ ਰਿਕਾਰਡ ਬਣਾਤਾ, 5 ਵਜੇ ਪੂਰੇ ਪਹੁੰਚ ਗਿਆ ਜੀ ਜੰਡੂ ਸਿੰਘੇ। ਵੀਡੀਓ ਥੋੜ੍ਹਾ ਜਿਹਾ ਲੇਟ ਪਈ ਹੈ ਤੇ ਥੋੜ੍ਹਾ ਜਿਹਾ ਇਸ ਲਈ ਮਾਫੀ ਚਾਹੁੰਦੇ ਹਾਂ। ਆਓ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੌਣ ਕੌਣ ਆਏ ਆ। ਤੇ ਆਹ ਤੁਸੀਂ ਜਾਣਦੇ ਹੀ ਆ, ਸਾਡੇ ਬਾਲੀ ਸਾਹਿਬ ਸੀਗੇ ਤੇ ਇਹ ਜਿਹੜੇ ਜੰਡੂ ਸਿੰਘੇ ਤੋਂ ਪਰਿਵਾਰ ਸੀਗਾ। ਤੇ ਇਸ ਤੋਂ ਬਾਅਦ ਆ ਹੁਣ ਗੁੜਿਆਂ ਤੋਂ ਆਇਆ ਨਾਨਕਾ ਮੇਲ। ਇਹ ਜਿਹੜੀਆਂ ਸੱਜੇ ਪਾਸੇ ਆ ਜੀ, ਉਹ ਸਾਬੀ ਦੀਆਂ ਭਾਬੀਆਂ, ਯਾਨੀ ਕਿ ਮਾਮੇ ਦੇ ਨੂੰਹਾਂ। ਤੇ ਆਹ ਤੁਸੀਂ ਦੇਖ ਸਕਦੇ ਆ ਜੀ, ਸਾਬੀ ਆ ਗਿਆ, ਭੂਆ ਜੀ ਆ ਗਏ ਆ, ਉਹਨਾਂ ਦੀ ਫੈਮਿਲੀ ਆ ਗਈ ਆ ਜੀ, ਫੁੱਫੜ ਜੀ, ਸਾਬੀ ਤੇ ਕੰਮਾ ਫੁੱਫੜ ਜੀ ਤੇ ਸਾਡਾ ਫੁੱਫੜ ਜੀ। ਮੈਂ ਆਪਣੇ ਦੱਸਦਾ ਪਿਆ, ਚਲੋ ਮੁੰਡੇ ਵੱਲੋਂ ਆਪਾਂ ਦੱਸਦੇ ਪਏ ਆ। ਤੇ ਇਸ ਸਮੇਂ ਮੇਲ ਹੋ ਰਿਹਾ ਜੀ, ਨਾਨਕਾ ਮੇਲ, ਤੇ ਨਾਨਕੇ ਤੇ ਦਾਦਕੇ ਦੋਨੇ ਆਹਮਣੇ ਸਾਹਮਣੇ ਆ। ਤੁਹਾਨੂੰ ਮੁਕਾਬਲਾ ਵੀ ਦਿਖਾਉਣੇ ਆ, ਥੋੜ੍ਹੇ ਜੁੜੇ ਰਹੋ। ਤੇ ਆਹ ਜਿਹੜੀਆਂ ਸਾਰੀਆਂ ਹੀ ਇਹ ਨਾਨਕਿਆਂ ਤੋਂ ਕੁਝ ਮੈਂਬਰ ਹਲੇ ਰਹਿੰਦੇ ਆ, ਬਾਕੀ ਆਪਾਂ ਬਾਅਦ ਦੱਸਦੇ, ਪਹਿਲਾਂ ਮੁਕਾਬਲਾ ਦੇਖੋ। ਇੰਨੇ ਟਾਈਮ ਨਾਲ ਪਹੁੰਚਿਆ ਨਹੀਂ ਕੋਈ ਅੱਜ ਤੱਕ।
ਹਾਂ, ਮੈਂ ਉਹੀ ਦੱਸਿਆ।
ਨਾਲ ਚਾਚੀ।
ਜਵਾਬ ਦਿੰਦੀ ਜਾਂਦੀ ਆ, ਆਇਓ ਮੇਰੇ ਰੱਬਾ, ਜਵਾਬ ਦਿੰਦੀ ਜਾਂਦੀ ਆ।
ਮਤਲਬ।
ਦੁਬਾਰਾ, ਦੁਬਾਰਾ।
ਵੱਡੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਵੇ। ਰਾਜ ਵਿੱਚ ਭੈਣਾਂ ਨੂੰ ਕੁੱਟ ਕੁੱਟ ਕੇ ਸਰਸਾਈ, ਖਬਰਦਾਰ ਰਹਿਣਾ ਵੇ। ਵੱਡੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਵੇ। ਵੱਡੀ ਹਾਕਮਾਂ ਦੀ ਆਈ।
ਲਓ ਜੀ, ਤੁਸੀਂ ਨਾਨਕਿਆਂ ਤੇ ਦਾਦਕਿਆਂ ਦਾ ਮੁਕਾਬਲਾ ਦੇਖਿਆ ਆ, ਤੇ ਆਓ ਹੁਣ ਆਪਾਂ ਤੁਹਾਨੂੰ ਰੂਬਰੂ ਕਰਾਉਂਦੇ ਆ। ਇਹ ਜੀ ਮੁੰਡੇ ਦੀ ਭਾਬੀ ਆ ਜੀ ਗੁੜਿਆਂ ਤੋਂ, ਯਾਨੀ ਕਿ ਮਾਮੇ ਦੀ ਨੂੰਹ, ਤੇ ਆਹ ਵੀ ਮਾਮੇ ਦੀ ਨੂੰਹ ਆ ਮੁੰਡੇ ਦੇ, ਤੇ ਆਹ ਜਿਹੜੀ ਹਰੇ ਸੂਟ ਵਾਲੀ ਇਹ ਸਿਸਟਰ ਆ ਜੀ ਮੁੰਡੇ ਦੀ, ਤੇ ਆਹ ਦੋਨੇ ਹੀ ਜਿਹੜੀਆਂ ਆ ਭਾਬੀਆਂ ਹਨ ਮੁੰਡੇ ਦੀਆਂ, ਤੇ ਆਹ ਤੁਹਾਡੇ ਪਿੰਡ ਦੀ ਭੂਆ ਜੀ, ਔਰ ਆਹ ਮੁੰਡੇ ਦਾ ਭਰਾ ਆ ਜੀ, ਪਰਲੇ ਪਾਸੇ ਵੀ ਭਾਬੀ ਬੈਠੀ ਗੁੜਿਆਂ ਤੋਂ, ਤੇ ਆਹ ਸਾਡੇ ਪੰਮਾ ਭਾਜੀ ਜੀ ਆ, ਤੇ ਉਹਨਾਂ ਦੇ ਨਾਲ ਬੱਚੇ ਆ, ਤੇ ਆਹ ਵੀ ਮੁੰਡੇ ਦੀ ਭੈਣ ਆ, ਤੇ ਨਾਲ ਤਾਈ ਸੀ ਭੂਆ ਜੀ ਆ ਗਏ, ਤੇ ਆਹ ਵੀ ਮੁੰਡੇ ਦੀ ਭਾਬੀ ਆ, ਤੇ ਉਹ ਉੱਪਰ ਭੈਣ ਜੀ ਹਨ ਤੇ ਉਹਦੀ ਭਾਣਜੀ ਆ ਜੀ, ਤੇ ਆਹ ਸਾਡੇ ਜੀਜਾ ਜੀ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੇਰੀ ਮੰਮੀ ਆ, ਤੇ ਨਾਲ ਆਹ ਮੁੰਡੇ ਦੀ ਭਾਬੀ, ਤੇ ਇੱਧਰ ਚਾਚਾ ਜੀ ਤੁਸੀਂ ਜਾਣਦੇ ਆ, ਮਾਸੜ ਜੀ ਮੁੰਡੇ ਦਾ, ਤੇ ਆਹ ਮੁੰਡੇ ਦੇ ਮਾਮੇ ਬੈਠੇ ਆ ਜੀ, ਆਹ ਮੁੰਡੇ ਦੇ ਮਾਮੇ ਤੇ ਆਹ ਮੁੰਡੇ ਦੀ ਭੈਣ, ਤੇ ਉਹ ਇੱਕ ਗੈਸਟ ਆਏ ਸੀਗੇ ਨਾਲ ਉਹਨਾਂ ਦੇ। ਤੇ ਆਓ ਹੁਣ ਆਪਾਂ ਥੋੜ੍ਹੇ ਅੱਗੇ ਨੂੰ ਜਾਂਦੇ ਹਾਂ, ਤੇ ਆਹ ਵੀ ਮੁੰਡੇ ਦਾ ਮਾਮਾ ਤੁਸੀਂ ਜਾਣਦੇ ਆ, ਤੇ ਆਹ ਮੁੰਡੇ ਦੀਆਂ ਜਿਹੜੀਆਂ ਭੈਣਾਂ ਵੀ ਆ ਥੱਲੇ, ਤੇ ਕੁਝ ਭਾਬੀਆਂ ਵੀ ਸੀਗੀਆਂ ਖੜ੍ਹੀਆਂ, ਤੇ ਆਹ ਜੀ ਮੁੰਡੇ ਦੀ ਭਾਬੀ ਆ ਤੇ ਮੁੰਡੇ ਦਾ ਭਰਾ, ਯਾਨੀ ਕਿ ਮਾਮੇ ਦਾ ਮੁੰਡਾ, ਤੇ ਆਹ ਮੁੰਡੇ ਦਾ ਭਤੀਜਾ, ਯਾਨੀ ਕਿ ਉਹਦੇ ਮਾਮੇ ਦੇ ਮੁੰਡੇ ਦਾ ਮੁੰਡਾ ਪਾਰਸ। ਤੇ ਆਹ ਫੈਮਿਲੀ ਦੇਖ ਸਕਦੇ ਆ, ਭਾਬੀਆਂ ਬੈਠੀਆਂ ਜੀ, ਇੱਕ ਆਹ ਵੱਡੀ ਭਾਬੀ ਰਾਜੇ, ਨਾਲ ਉਹਦੀ ਭਾਬੀ, ਇੱਕ ਉਹ ਭਾਬੀ, ਤੇ ਉਹ ਯਾਨੀ ਕਿ ਮੇਰੀ ਵਾਈਫ ਵੀਨਾ, ਤੇ ਨਾਲ ਉਹਦੇ ਭਾਬੀ ਜੀ, ਔਰ ਆਹ ਭਾਜੀ ਪੰਮਾ ਭਾਜੀ, ਮੰਗੀ ਭਾਜੀ, ਤੇ ਆਹ ਸਾਡਾ ਪਾਰਸ ਇੱਕ ਵਾਰੀ ਫੇਰ ਜਿਹੜਾ ਡੀਜੇ ਦੇ ਉੱਤੇ ਨੱਚਦਾ ਪਿਆ SARABJIT SABI ਦੇ ਵਿਆਹ ਦੇ ਉੱਤੇ। ਨਾਨਕਾ ਮੇਲ ਤੁਸੀਂ ਪਹਿਲਾਂ ਦੇਖਿਆ ਸਟਾਰਟਿੰਗ, ਉਸ ਤੋਂ ਬਾਅਦ ਮੁਕਾਬਲਾ ਵੀ ਦੇਖਿਆ, ਉਹ ਆਪਾਂ ਹੋਰ ਤੁਹਾਨੂੰ ਰੂਬਰੂ ਕਰਾਉਂਦੇ ਆ ਜੀ। ਉਸ ਤੋਂ ਬਾਅਦ ਆਹ ਦੋਨੇ ਹੀ ਮੁੰਡੇ ਦੇ ਮਾਮੇ ਦੇ ਮੁੰਡੇ ਆ ਜੀ, ਤੇ ਆਹ ਮਾਮਾ ਜੀ ਖੜ੍ਹੇ ਆ, ਮਾਮੀ ਖੜ੍ਹੀ ਆ, ਮਾਮੀ ਖੜ੍ਹੀ ਆ, ਤੇ ਉਹ ਮੁੰਡੇ ਦੀ ਮਾਸੀ ਦੀ ਕੁੜੀ ਹੈ, ਤੇ ਇੱਕ ਭੈਣ ਇੱਧਰਲੇ ਪਾਸੇ ਖੜ੍ਹੀ ਹੈ, ਇੱਧਰ ਭਰਾ ਖੜ੍ਹੇ ਆ ਜੀ, ਪਿਛਲੇ ਪਾਸੇ ਮਾਮੇ ਖੜ੍ਹੇ ਆ, ਤੇ ਉੱਧਰ ਭੈਣ ਖੜ੍ਹੀ ਆ, ਤੇ ਇੱਕ ਨਾਲ ਭਾਬੀ ਖੜ੍ਹੀ ਆ ਮੁੰਡੇ ਦੀ, ਤੇ ਉਹ ਮਾਸੀ ਖੜ੍ਹੀ ਆ, ਤੇ ਨਾਲ ਇੱਕ ਭੈਣ ਖੜ੍ਹੀ ਆ ਗੁੜਿਆਂ ਤੋਂ। ਤੇ ਨਾਨਕਾ ਮੇਲ ਜਿਹੜਾ ਅੱਧਾ ਆਇਆ ਹਲੇ, ਅੱਧਾ ਬਾਅਦ ਚ ਹੁਣ ਆਪਾਂ ਉਹਨਾਂ ਦਾ ਵੀ ਨਾਲ ਰੂਬਰੂ ਕਰਾਵਾਂਗੇ ਤੁਹਾਨੂੰ। ਤੇ ਆਹ ਦੇਖ ਸਕਦੇ ਜੀ, ਗੇਟ ਦੇ ਵਿੱਚ ਪਹਿਲੋਂ welcome ਕੀਤਾ ਜਾ ਰਿਹਾ ਨਾਨਕਿਆਂ ਦਾ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਾਬੀ ਖੜਾ ਆ, ਭੂਆ ਜੀ ਖੜੇ ਆ ਤੇ ਆ ਜੀ ਸੱਜੇ ਪਾਸੇ ਦੋਨੇ ਮੁੰਡੇ ਦੇ ਮਾਮੇ ਦੇ ਮੁੰਡੇ ਆ ਜੀ, ਯਾਨੀ ਕਿ ਦੋਨਾਂ ਮਾਮਿਆਂ ਦੇ। ਤੇ ਅੰਦਰ ਹੈਗਾ ਆਕਾਸ਼ ਗਿਆ, ਅਮਰੀਸ਼ ਗਿਆ, ਤਾਂ ਮੇਰੇ ਡੈਡੀ ਜੀ, ਯਾਨੀ ਕਿ ਮੁੰਡੇ ਦਾ ਮਾਮਾ। ਤੇ ਤੁਸੀਂ ਦੇਖ ਸਕਦੇ ਹੋ ਐਂਟਰੀ ਹੋ ਗਈ ਆ ਜੀ, ਸ਼ਗਨ ਦਿੱਤਾ ਤੇ ਹੁਣ ਮੂੰਹ ਮਿੱਠਾ ਕਰਕੇ ਫਾਦਰ ਸਾਹਿਬ ਯਾਨੀ ਕਿ ਮੁੰਡੇ ਦੇ ਮਾਮਾ ਜੀ ਅੰਦਰ ਨੂੰ ਜਾ ਰਹੇ ਆ। ਆ ਮੇਰੀ ਮੰਮੀ ਅੰਦਰ ਨੂੰ ਜਾ ਰਹੀ ਹੈ, ਯਾਨੀ ਕਿ ਮੁੰਡੇ ਦੀ ਮਾਮੀ। ਆ ਫੁੱਫੜ ਜੀ ਤੇ ਭੂਆ ਜੀ ਮੇਰੀ, ਯਾਨੀ ਕਿ ਮੁੰਡੇ ਦੀ ਨਹੀਂ। ਤੇ ਆ ਮਾਮਾ ਮਾਮੀ ਫੇਰ ਅੰਦਰ ਨੂੰ ਆ ਗਏ ਆ ਜੀ। ਤੇ ਰਿਕਾਰਡ ਬਣਾਤਾ ਗੁੜਿਆਂ ਵਾਲੇ ਨੇ ਕਿ 5 ਵਜੇ ਪੂਰੇ ਨਾਨਕਾ ਮੇਲ ਲੈ ਕੇ ਪਹੁੰਚ ਗਏ। ਤੇ ਆ ਦੋ ਮਾਮੀ, ਮੁੰਡੇ ਦੀ ਮਾਮੀ ਸੀਗਾ, ਮੁੰਡੇ ਦਾ ਮਾਮਾ, ਆ ਵੀ ਮੁੰਡੇ ਦੀ ਮਾਮੀ ਆ, ਠੀਕ ਆ ਜੀ, ਭੂਆ ਜੀ ਨਾਲ ਆ। ਤੇ ਆ ਮੁੰਡੇ ਦੀ ਭਾਬੀ ਆ, ਇਧਰਲੇ ਪਾਸੇ ਫੁੱਫੜ ਆ ਦੋਨੇ, ਯਾਨੀ ਕਿ ਸਾਡੇ, ਯਾਨੀ ਕਿ ਮੁੰਡੇ ਦੇ ਮਾਸੜ। ਤੇ ਆ ਮੁੰਡੇ ਦੀ ਭਾਬੀ ਆ ਜੀ, ਇਹ ਠੀਕ ਆ ਜੀ। ਤੇ ਆਹ ਤਾਂ ਤੁਹਾਨੂੰ ਪਤਾ ਹੀ ਆ ਵੀ ਮੁੰਡੇ ਦੀ ਭਾਬੀ ਆ। ਤੇ ਆਹ ਸੀਗੇ ਆਪਣੇ ਨਾਲ ਆਏ ਹੋਏ ਗੈਸਟ। ਤੇ ਆਹ ਮੁੰਡੇ ਦੀ ਭੈਣ ਆ ਰਹੀ ਰੀਤਾ, ਪਿੱਛੇ ਮੀਨਾ ਭੈਣ, ਮਾਮੇ ਦੀ ਯਾਨੀ ਕਿ ਕੁੜੀਆਂ, ਠੀਕ ਆ ਜੀ। ਉਸ ਤੋਂ ਬਾਅਦ ਸਾਡੀ ਭੂਆ ਦੀ ਕੁੜੀ ਆ, ਮੁੰਡੇ ਦੀ ਮਾਸੀ ਦੀ ਕੁੜੀ ਆ ਜੀ, ਸ਼ਿੰਬੋ ਭੈਣ ਜੀ। ਤੇ ਉਸ ਤੋਂ ਬਾਅਦ ਫਿਰ ਦੁਬਾਰਾ ਇੱਕ ਵਾਰੀ ਫਿਰ ਤੁਹਾਨੂੰ ਲੈ ਕੇ ਆ ਰਿਹਾ। ਅੱਧਾ ਨਾਨਕਾ ਮੇਲ ਪਹਿਲੋਂ ਚਲੇ ਗਿਆ ਸੀ। ਆ ਮੁੰਡੇ ਦੀਆਂ ਮਾਮੇ ਦੀਆਂ ਕੁੜੀਆਂ ਆ ਗਈਆਂ। ਆ ਗੱਭੇ ਬੀਨਾ, ਯਾਨੀ ਕਿ ਮੇਰੀ ਵਾਈਫ, ਮੁੰਡੇ ਦੇ ਮਾਮੇ ਦੀ ਨੂੰਹ ਕਹਿ ਲਓ ਤੇ ਮੁੰਡੇ ਦੀ ਭਾਬੀ ਵੀ ਕਹਿ ਸਕਦੇ ਆ। ਤੇ ਉਹ ਤਰੀਸ਼ਾ ਬੱਚੇ ਆ ਨਾਲ। ਤੇ ਆ ਸਾਡੀ ਤਾਈ, ਮੁੰਡੇ ਦੀ ਮਾਮੀ ਆ ਗਈ, ਪਿੱਛੇ ਮੁੰਡੇ ਦਾ ਮਾਮੇ ਦਾ ਮੁੰਡਾ ਆ ਗਿਆ ਜੀ, ਪਰਮਜੀਤ ਗੱਡੂ ਜੀ। ਤੇ ਆ ਆ ਗਈਆਂ ਜੀ ਮੁੰਡੇ ਦੀਆਂ, ਚਲੋ ਬਾਅਦ 'ਚ ਦੱਸੂੰਗਾ, ਭੈਣ ਮਤਲਬ ਭੈਣ ਦੀਆਂ ਭੈਣਾਂ ਆ, ਭਤੀਜੀ ਭਾਣਜੀ। ਆ ਮੇਰੀ ਭੈਣ ਨੀਲੋ, ਮੁੰਡੇ ਦੀ ਮਾਮੇ ਦੀ ਕੁੜੀ। ਆ ਮੇਰੀ ਵਾਈਫ ਬੀਨਾ। ਤੇ ਆ ਹੁਣ ਆ ਗਈ ਜੀ ਮੁੰਡੇ ਦੀ ਭੈਣ ਗੀਤਾ ਲੰਘ ਗਈ। ਤੇ ਆ ਦੋਨੇ ਭਾਬੀਆਂ ਮੁੰਡੇ ਦੀਆਂ ਮਾਮੇ ਦੀਆਂ ਨੂੰਹਾਂ ਦੇਖ ਸਕਦੇ ਆ। ਉਹ ਪਿੱਛੇ ਭਾਜੀ ਆ ਚਰਨਜੀਤ ਗੱਡੂ, ਤਾਇਆ ਜੀ ਲੰਘ ਗਏ, ਮੁੰਡੇ ਦੇ ਮਾਮਾ ਜੀ ਲੰਘ ਗਏ ਪਹਿਲਾਂ। ਤੇ ਆ ਵੀ ਭੈਣਾਂ ਮੁੰਡੇ ਦੀਆਂ ਮਾਮੇ ਦੀ ਕੁੜੀਆਂ, ਆ ਵੀ ਜਿਹੜੇ ਮੁੰਡੇ ਦੇ ਮਾਮੇ ਦੀਆਂ ਕੁੜੀਆਂ, ਪਿੱਛੇ ਸਾਡੀ ਭੂਆ ਜੀ, ਮੁੰਡੇ ਦੀ ਮੰਮੀ, ਤੇ ਲਾਸਟ ਸਾਡੀ ਇਹ ਭੈਣ ਜਿਹੜੀ ਹੈ ਅਮਨ, ਮੁੰਡੇ ਦੇ ਮਾਮੇ ਦੀ ਕੁੜੀ। ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਅੱਗੇ ਨੂੰ। ਤੇ ਆਹ ਤੁਸੀਂ ਚੈੱਕ ਕਰ ਸਕਦੇ, ਗੱਭੇ ਮੇਰੀ ਮੰਮੀ ਜਾਣੀ ਕਿ ਮੁੰਡੇ ਦੀ ਮਾਮੀ, ਸਾਈਡ ਤੇ ਮੇਰੀ ਭੈਣ ਜਾਣੀ ਕਿ ਮੁੰਡੇ ਦੀ ਵੀ ਭੈਣ ਹੋ ਗਈ, ਮਾਮੇ ਦੀ ਕੁੜੀ। ਆਹ ਸਾਡੀ ਭੂਆ ਜੀ ਜਾਣੀ ਕਿ ਮੁੰਡੇ ਦੀ ਮੰਮੀ ਪਿੱਛੇ ਲੱਗੀ ਬਾਹਰ ਨੂੰ। ਤੇ ਆਹ ਸਾਰੀਆਂ ਮੁੰਡੇ ਦੀਆਂ ਭੈਣਾਂ ਆ ਜੀ। ਤੇ ਆਹ ਹੁਣ ਜਿਹੜੀਆਂ ਮੁੰਡੇ ਦੇ ਮਾਮੇ ਦੇ ਮੁੰਡਿਆਂ ਦੀਆਂ ਅਗਾਂਹ ਕੁੜੀਆਂ ਜਿਹੜੀਆਂ, ਜਾਂ ਮੁੰਡੇ ਦੇ ਮਾਮੇ ਦੀ ਕੁੜੀ ਦੀਆਂ ਅਗਾਂਹ ਕੁੜੀਆਂ ਜਿਹੜੀਆਂ ਆਪਣੇ ਮਾਮਾ ਜੀ ਦੇ ਵਿਆਹ ਦੇ ਵਿੱਚ ਨੱਚਦੀਆਂ ਹੋਈਆਂ ਖੁਸ਼ੀ ਦੇ ਵਿੱਚ। ਤੇ ਸੌਂਗ ਚੱਲਦਾ ਸੀਗਾ, ਸੌਂਗ ਮੈਨੂੰ ਮਿਊਟ ਕਰਨਾ ਪੈਣਾ ਕਿਉਂਕਿ ਕਾਪੀਰਾਈਟ ਦਾ ਥੋੜ੍ਹਾ ਇਸ਼ੂ ਦਾ, ਆਪਾਂ ਇੱਥੇ ਕੋਈ ਬੋਲੀ ਲਗਾ ਦਾਂਗੇ। ਤੇ ਦੇਖ ਸਕਦੇ ਆ, ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਨੱਚ, ਚਲੋ ਹੁਣ ਨੱਚ ਲੈਣ ਦੇ ਉਹਨਾਂ ਨੂੰ ਆਪਾਂ, ਤੁਸੀਂ ਸੁਣ ਹੀ ਲਓ ਕੀ।
ਦੇਖੋ ਲੋਕੋ, ਨਾਨਕੇ ਲੈ ਲਈਆਂ ਮੈਦਾਨ ਵਿੱਚ। ਦੇਖੋ ਲੋਕੋ, ਨਾਨਕੇ ਲੈ ਲਈਆਂ ਮੈਦਾਨ ਵਿੱਚ।
ਝੂਟਾ ਲੈਣਾ ਬੜਾ ਚਿੱਤ ਕਰਦਾ, ਕੋਈ ਝੂਟਾ ਲੈਣਾ ਬੜਾ ਚਿੱਤ ਕਰਦਾ। ਗੁੱਸਾ ਨਾ ਕਰਿਓ।
ਇੰਨੇ ਟਾਈਮ ਨਾਲ ਪਹੁੰਚਿਆ ਨਹੀਂ ਕੋਈ ਅੱਜ।
ਹਾਂ, ਮੈਂ ਉਹੀ ਦੱਸਿਆ। ਰਾਤ ਵਾਲਾ ਗੁੱਸਾ। ਠੀਕ ਆ।
ਨਾਲ ਚਾਚੀ।
ਦਿੰਦੀ ਜਾਂਦੀ ਆ, ਆਇਓ ਮੇਰੇ ਰੱਬਾ, ਜਵਾਬ ਦਿੰਦੀ ਜਾਂਦੀ ਆ, ਆਇਓ ਮੇਰੇ ਰੱਬਾ, ਜਵਾਬ ਦਿੰਦੀ ਜਾਂਦੀ ਆ।